ਕਭੀ ਗਲਤ ਜਲ ਪ੍ਰਵਾਹ ਪਾਵਿਤ ਸਲੇ ਗਲੇ ਬਲੰਬ ਲੰਬਿਤੰ ਭੁਜੰਗ ਤੁੰਗ ਮਾਲਿਕਮ ਡਮ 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 ਨਿਨਾ ਡਮ ਡਮਰਵਯਮ ਚਕਾਰ ਚੰਡ ਤਾਂਡਵ ਤਨੋਤੁ ਨਾ ਸ਼ਿਵਾ ਸ਼ਿਵਮ। ਸਾਵਣ ਦਾ ਮਹੀਨਾ ਸ਼ੰਕਰ ਭਗਵਾਨ ਜੀ ਦਾ ਮਹੀਨਾ ਹੈ, ਜਿੱਥੇ ਕਿ ਕਾਵੜੀਏ ਇਸ ਮਹੀਨੇ ਸਾਵਣ ਦੀ ਸ਼ਿਵਰਾਤਰੀ ਨੂੰ ਜਲ ਅਭਿਸ਼ੇਕ ਸ਼ੰਕਰ ਭਗਵਾਨ ਜੀ ਦਾ ਕਰਦੇ ਨੇ। ਅੱਜ ਗੜ੍ਹਸ਼ੰਕਰ ਤੋਂ ਸ਼ਿਵ ਕਾਵੜੀਏ ਬੜੀ ਸ਼ਰਧਾ ਭਾਵਨਾ ਦੇ ਨਾਲ ਬਿਨਾਂ ਰੁਕੇ ਡਾਕ ਕਾਵੜ ਲੈ ਕੇ ਆਏ ਹੈ, ਜਿੱਥੇ ਕਿ ਪਹਿਲੀ ਵਾਰ ਇਹਨਾਂ ਵੱਲੋਂ ਡਾਕ ਕਾਵੜ ਲੈ ਕੇ ਆਏ ਹੈ। ਕਠਨ ਤਪੱਸਿਆ ਹੈ, ਭਗਵਾਨ ਸ਼ੰਕਰ ਜੀ ਦੀ ਅਪਾਰ ਕਿਰਪਾ ਹੈ। ਬਹੁਤ ਹੀ ਕਠਨ ਸੀ, ਭਗਵਾਨ ਨੇ ਬੜੇ ਸੁਖਾਲੇ ਕਰ ਦਿੱਤੇ, ਐਨੇ ਕੁ ਸੁਖਾਲੇ ਕਰ ਦਿੱਤੇ, ਇੰਨਾ ਹਰਸ਼ ਉਲਾਸ ਕਰ ਦਿੱਤਾ ਕਿ ਦੁਬਾਰਾ ਫਿਰ ਮੁੜ ਮੁੜ ਉਹ ਭਗਵਾਨ ਦਾ ਮਹੀਨਾ ਆਵੇ, ਅਸੀਂ ਹਰ ਸਾਲ ਭਗਵਾਨ ਸ਼ੰਕਰ ਜੀ ਦੀ ਕਾਵੜ ਇਸੀ ਤਰ੍ਹਾਂ ਲੈ ਕੇ ਆਈਏ। ਬੋਲ ਸ਼ੰਕਰ ਭਗਵਾਨ
ਕੀ ਜੈ। ਭਾਜੀ, ਇਹ ਇਹ- ਹਾਂ, ਹਾਲਾਂਕਿ ਭਗਤ ਬਹੁਤ ਅ, ਤੁਹਾਡੇ ਸਾਰੇ ਜਿਹੜੇ ਜੁੜੇ ਹੋਏ ਸੀਗੇ, ਲੇਕਿਨ ਇਸ ਵਾਰ ਜਿਹੜੀ ਕਮਾਲ ਦੀ ਗੱਲ ਰਹੀ ਹੈ ਕਿ ਜਿਹੜੇ ਛੋਟੇ ਛੋਟੇ ਬੱਚੇ, ਚੌਦਾਂ ਸਾਲ ਦੇ ਬੱਚੇ ਤੁਹਾਡੇ ਨਾਲ ਗਏ ਨੇ, ਇੱਕ ਉਹਨਾਂ ਬੱਚਿਆਂ ਦਾ ਅਨੁਭਵ ਲੈਣਾ ਚਾਹੁੰਦੇ ਹਾਂ।
ਅ, ਬੱਚਿਆਂ ਦਾ ਇਸ ਤਰ੍ਹਾਂ ਕਿ ਅ, ਸਾਡੇ ਨਾਲ ਬੱਚੇ ਅ, ਬਹੁਤ ਸਾਰੇ ਆ ਜਿਹੜੇ ਕਿ ਗਏ ਸੀ, ਉਹਨਾਂ ਨੂੰ ਆਪਣੇ ਆਪ ਹੀ ਪਤਾ ਕਿ ਕਿੰਨੀ ਕੁ ਤਕਲੀਫ ਆਈ, ਭਗਵਾਨ ਨੇ ਆਣ ਨਹੀਂ ਦਿੱਤੀ।
ਹਾਂਜੀ, ਆਪਾਂ ਚੌਦਾਂ ਸਾਲ ਦੇ ਬੱਚੇ ਗੜ੍ਹਸ਼ੰਕਰ ਤੋਂ ਹਰਿਦੁਆਰ ਗਏ ਸੀਗੇ ਜਲ ਲੈਣ। ਜ- ਜਲ ਚੱਕ ਕੇ ਆਪਾਂ ਬਹੁਤ ਕਠਿਨਾਈਆਂ ਦਾ ਸਾਹਮਣਾ ਕੀਤਾ ਤੇ ਗੜ੍ਹਸ਼ੰਕਰ ਪਹੁੰਚ ਚੁੱਕੇ ਨੇ।
ਕਿਹੋ ਜਿਹਾ ਲੱਗਾ ਹੈ?
ਅਹ ਯਾਤਰਾ ਬਹੁਤ ਹੀ ਸਫਲ ਹੋਈ, ਯਾਤਰਾ ਸਫਲ ਹੋਈ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਲੱਗੀ।
ਬੇਟਾ, ਕੀ ਕਹੋਗੇ?
ਬਹੁਤ ਸਾਰੇ ਬਹੁਤ ਸਾਰੇ ਬੱਚੇ ਜਿਹੜੇ ਅੱਜ ਕੱਲ੍ਹ ਮੋਬਾਈਲਾਂ ਤੇ ਗੇਮਾਂ ਖੇਡਦੇ ਆ, ਪਰ ਤੁਸੀਂ ਇੱਥੇ ਸ਼ਿਵਜੀ ਮਹਾਰਾਜ ਦੇ ਰਾਹ ਰਾਹ ਤੇ ਕਾਵੜ ਬਣ ਕੇ ਆਏ, ਕਿਵੇਂ ਮਹਿਸੂਸ ਹੋਇਆ?
ਬਹੁਤ ਚੰਗਾ ਮਹਿਸੂਸ ਹੋਇਆ ਜੀ। ਪੈਰਾਂ 'ਚ ਛਾਲੇ ਵੀ ਹੋਏ ਸੀ ਤੁਰਦੇ ਤੁਰਦੇ, ਕਿੰਨਾ ਕੁਛ ਕੰਡੇ ਕੁੰਡੇ ਵੱਟੇ ਵੁੱਟੇ ਫਸੇ ਪੈਰਾਂ ਤੇ। ਬਹੁਤ ਵਧੀਆ ਮਹਿਸੂਸ ਹੋਇਆ। ਯਾਤਰਾ ਸਾਡੀ ਸਫਲ ਹੋ ਗਈ, ਆਹੀ ਮੇਨ ਚੀਜ਼ ਆ।
ਮਾਣ ਦੀ ਖੁਸ਼ੀ ਦੀ ਗੱਲ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਵਾਰ ਡਾਕ ਕਾਂਵੜ ਲੈਣ ਲਈ ਯੂਥ ਦੇ ਨਾਲ ਸਾਡੇ ਛੋਟੇ ਛੋਟੇ ਬੱਚੇ ਸਾਰੇ ਨਿਕਲੇ ਨੇ। ਇਹ ਇਤਿਹਾਸ ਦੇ ਵਿੱਚ ਰਚ ਹੋ ਗਿਆ ਕਿ ਪਹਿਲੀ ਵਾਰ ਡਾਕ ਕਾਂਵੜ ਗੜ੍ਹਸ਼ੰਕਰ ਤੋਂ ਗਈ ਹੈ ਤੇ ਗੰਗਾ ਜਲ ਲੈ ਕੇ ਸ਼੍ਰੀ ਹਰਿਦੁਆਰੀ ਹਰਕੀ ਪੌੜੀ ਤੋਂ ਲੈ ਕੇ ਬਿਨਾਂ ਰੁਕੇ ਇੱਕੀ ਤਰੀਕ ਨੂੰ ਰਾਤ ਨੂੰ ਅਸੀਂ ਇੱਕ ਵਜੇ ਚੱਲੇ ਸੀ ਤੇ ਅੱਜ ਅੱਜ ਚੌਵੀ ਤਰੀਕ ਨੂੰ, ਤੇਈ ਤਰੀਕ ਨੂੰ ਤਿੰਨ ਵਜੇ ਜਲ ਅਭਿਸ਼ੇਕ ਕੀਤਾ ਭੋਲੇਨਾਥ, ਬਿਨਾਂ ਰੁਕੇ, ਬਿਨਾਂ ਥੱਕੇ। ਰਸਤੇ ਵਿੱਚ ਬਹੁਤ ਮੀਂਹ ਪਿਆ, ਕਾਫੀ ਕਠਿਨਾਈਆਂ, ਪਰ ਭੋਲੇਨਾਥ ਸਾਡੇ ਨਾਲ ਸਾਥ ਸਾਥ ਚੱਲਦੇ ਰਹੇ। ਸਾਨੂੰ ਕਿਸੇ ਦੀ ਕੋਈ ਵੀ ਕਠਿਨਾਈ ਮਹਿਸੂਸ ਨਹੀਂ ਹੋਈ ਤੇ ਅਸੀਂ ਅੱਗੇ ਤੋਂ ਆਸ ਕਰਦੇ ਹਾਂ ਕਿ ਗੜ੍ਹਸ਼ੰਕਰ ਤੋਂ ਇਸ ਵਾਰ ਸੱਤ ਜਣੇ ਗਏ ਸੀ ਤਾਂ ਅਗਲੀ ਵਾਰ ਘੱਟ ਤੋਂ ਘੱਟ ਚਾਲੀ ਪੰਜਾਹ ਜਣੇ ਜਾਣ। ਓਮ ਨਮः ਪਾਰਵਤੀ ਪਤੇ।
ਬੋਲ ਸ਼ੰਕਰ ਭਗਵਾਨ ਕੀ
ਜੈ। ਵੀਰ ਬਜਰੰਗੇ, ਸ਼ੰਕਰ ਭਗਵਾਨ
ਕੀ ਜੈ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਭੋਲੇਨਾਥ ਜੀ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਇਹ ਯਾਤਰਾ ਸਾਡੀ, ਜੋ ਕਿ ਪਹਿਲੀ ਡਾਕ ਕਾਂਵੜ ਯਾਤਰਾ ਸੀ, ਇੱਕ ਮਿੰਟ 'ਚ ਸਾਡਾ ਪ੍ਰੋਗਰਾਮ ਬਣਿਆ ਜਾਣ ਦਾ। ਔਰ ਸਾਡੇ ਪ੍ਰੇਰਨਾ ਸਰੋਤ ਸ਼੍ਰੀ ਅਜਮੇਰ ਭਨੋਟ ਜੀ, ਜੋ ਕਿ ਸਤਨੌਰ ਤੋਂ ਸੱਤਵੀਂ ਵਾਰ ਡਾਕ ਕਾਂਵੜ ਲੈ ਕੇ ਜਾ ਰਹੇ ਸੀ, ਇਹਨਾਂ ਦੀ ਪ੍ਰੇਰਨਾ ਦੇ ਨਾਲ, ਮਹਾਦੇਵ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਯਾਤਰਾ ਗੜ੍ਹਸ਼ੰਕਰ ਤੱਕ ਸੰਪੂਰਨ ਕੀਤੀ ਹੈ। ਸਾਡੇ ਨਾਲ ਸਾਥੀ ਮੁਕੇਸ਼ ਜੀ, ਰਿੱਕੀ ਜੀ ਤੇ ਹੋਰ ਵੀ ਸਾਰੇ ਬਹੁਤ ਸਾਰੇ ਸਾਡੇ ਸਾਥੀ ਗਣ, ਤੀਹ ਕੁ ਜਾਣੇ ਲਗਭਗ ਸੀਗੇ। ਸਾਰਿਆਂ ਦਾ ਬਹੁਤ ਸਾਰਾ ਸਹਿਯੋਗ ਰਿਹਾ। ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਯਾਤਰਾ ਸੰਪੂਰਨ ਹੈ। ਕੋਈ ਇੱਕ ਬੰਦੇ ਦਾ ਇਹ 'ਚ ਯੋਗਦਾਨ ਨਹੀਂ ਹੈਗਾ। ਸਾਰਿਆਂ ਦੇ ਸਹਿਯੋਗ ਨਾਲ ਅਸੀਂ ਗੜ੍ਹਸ਼ੰਕਰ ਤੱਕ ਪਹੁੰਚੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ। ਜੈਕਾਰਾ ਵੀਰ ਬਜਰੰਗੇ।